ਦੱਸੋ ਭਾਜੀ, ਕੀ ਇਹ ਆਈਡੀ ਕਿਹੜੀ ਤੁਹਾਡੀ ਬੰਦ ਹੋ ਗਈ ਆ?
ਇਹ ਜੀ ਸਟ੍ਰਾਈਕ ਕਰਨ ਦੇ ਜਿਹੜੇ ਬੰਦੇ, ਵੇਖੋ, 400 500 ਮੁੰਡਾ ਹੈਗਾ ਆ, ਵੇਖੋ, ਸਾਰਾ ਤੇ ਇਹਨਾਂ ਦੇ ਨਾਲ ਪੰਜ ਬੰਦਿਆਂ ਨਾਲ, ਸਾਰੇ ਪੰਜ ਬੰਦਿਆਂ ਨਾਲ ਗੱਲ ਨਹੀਂ ਕਰ ਸਕਦਾ। ਤੇ ਪੰਜ ਬੰਦਿਆਂ ਨਾਲ ਨਾ ਗੱਲ ਕਰਕੇ ਅੱਗੇ ਚਾਰ ਪੰਜ ਜਣੇ ਹੋ ਕੇ ਜਿਹੜੇ ਗੱਲ ਕਰਦੇ ਸੀ, ਸਾਰਿਆਂ ਦੇ ਮੁੱਦੇ ਨੂੰ ਅੱਗੇ ਰੱਖਦੇ ਸੀ, ਉਹਨਾਂ ਨੂੰ ਪਹਿਲਾਂ ਤੇ ਧਮਕਾਇਆ ਗਿਆ ਸੀ ਕਿ ਅਸੀਂ ਤੁਹਾਡੀਆਂ ਆਈਡੀਆਂ ਬੰਦ ਕਰ ਦਿੱਤੀਆਂ ਜਾਣਗੀਆਂ। ਪਰ ਅਸੀਂ ਪੀਸਫੁਲੀ ਪ੍ਰੋਟੈਸਟ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਕੱਲ ਰਾਤ 9:30 ਤੋਂ ਬਾਅਦ ਉਹਨਾਂ ਸਾਰਿਆਂ ਦੀ, ਪਹਿਲੇ 10 ਬੰਦਿਆਂ ਦੀਆਂ ਜਿਹੜੀਆਂ ਹੈਗੀਆਂ ਬੋਲਣ ਵਾਲੇ ਬੰਦਿਆਂ ਦੀਆਂ ਆਈਡੀਆਂ ਬੰਦ ਕਰ ਦਿੱਤੀਆਂ ਗਈਆਂ। ਤੇ ਇਹ ਆਈਡੀਆਂ
ਕੀ ਲੱਗਦਾ ਤੁਹਾਨੂੰ ਜਿਹੜੀ ਆਵਾਜ਼ ਚੁੱਕਣੀ ਮਹਿੰਗੀ ਪਈ ਹੈ?
ਨਹੀਂ ਸਰ, ਮਹਿੰਗੀ ਨਹੀਂ ਪਈ, ਇਹ ਸਾਡਾ ਹੱਕ ਆ। ਮਹਿੰਗੀ ਚੀਜ਼ ਉਹ ਪੈਂਦੀ ਆ ਜਿਹੜੀ ਅਸੀਂ ਕਿਸੇ ਕੋਲ ਖੋਹ ਕੇ ਲੈਣੀ ਹੈ ਜਾਂ ਕਿਸੇ ਕੋਲ ਉਹਦੇ ਵਿੱਚ ਸਾਡਾ ਨੁਕਸਾਨ ਹੋਵੇ। ਇਹ ਤਾਂ ਸਾਡਾ ਹੱਕ ਹੈ ਜੀ। ਅਸੀਂ ਮਿਹਨਤ ਕਰਦੇ, ਅਸੀਂ ਮਿਹਨਤ ਦੇ ਪੈਸੇ ਨੂੰ ਦੁਬਾਰਾ ਇਹਨਾਂ ਕੋਲੋਂ ਮੰਗ ਰਹੇ ਹਾਂ ਕਿ ਸਾਡੇ ਰੇਟਾਂ ਨੂੰ ਜਿਹੜੇ ਪਹਿਲਾਂ ਸੀ ਉਹੀ ਰੇਟ ਦੁਬਾਰਾ ਬਹਾਲ ਕੀਤੇ ਜਾਣ। ਆਜੋ ਆਜੋ ਨਾਲ ਹੀ। ਓਏ ਆ ਜਾ ਭਰਾ। ਮੰਨਿਆ ਤਾਂ ਸਿਵਲ
ਥੋੜਾ
ਹੋ ਜਾ ਆਇਓ ਕਰਾਓ।
ਸਿਵਲ ਚ ਆ। ਇਹ ਜੀ ਅਸੀਂ ਜਮੈਟੋ ਕੰਪਨੀ ਵਾਲਿਆਂ ਦੇ ਸਾਰੇ ਰਾਈਡਰ ਹੈਗੇ ਆ, ਠੀਕ ਹੈ ਜੀ।
ਹੂੰ
ਪਿਛਲੇ 2-2.5 ਸਾਲ ਤੋਂ ਸਾਡੇ ਰੇਟ ਆ ਜਿਹੜੇ ਡੇ ਬਾਈ ਡੇ ਘਟਾਏ ਜਾਂਦੇ ਆ ਬਾਰ-ਬਾਰ। ਇਹਨਾਂ ਨੂੰ ਇਹਨਾਂ 2-2.5 ਸਾਲ ਦੇ ਵਿੱਚ ਸੰਪਰਕ ਦੇ ਵਿੱਚ ਰਹਿਣ ਤੇ ਵੀ, ਕੰਪਨੀ ਦੇ ਨਾਲ ਗੱਲ ਕਰਨ ਤੇ ਬਾਵਜੂਦ ਵੀ ਇਹਨਾਂ ਵੱਲੋਂ ਰਾਈਡਰ ਨੂੰ ਸਾਰਿਆਂ ਨੂੰ, ਇਕੱਲੇ ਇਕੱਲੇ ਰਾਈਡਰ ਨੂੰ ਕਾਲ ਕਰ ਕਰਕੇ ਜਾਂ ਆਪਣੇ ਕੋਲ ਬੁਲਾ ਕੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਰੇਟ ਘਟਣ ਦੇ ਉੱਤੇ ਕੀਤੀ ਤੇ ਤੁਹਾਡੀਆਂ ਆਈਡੀਆਂ ਜਿਹੜੀਆਂ ਬੰਦ ਕਰ ਦਿੱਤੀਆਂ ਜਾਣਗੀਆਂ।
ਹੂੰ ਹੂੰ
ਇਹ 2-2.5 ਸਾਲ ਤੋਂ ਲਗਾਤਾਰ ਜਾਰੀ ਹੈਗਾ ਕਿ ਰੇਟ ਹਰ ਹਫਤੇ ਦੇ ਵਿੱਚ ਕੋਈ ਨਾ ਕੋਈ ਫਰਕ ਪਾ ਕੇ ਰੁਪਈਆ 1.5 ਰੁਪਈਆ ਘਟਾ ਕੇ ਬੋਨਸ ਤੇ ਜਮੈਟੋ ਦੇ ਜਿਹੜੇ ਡਿਲੀਵਰੀ ਕਰਨ ਦੇ ਉੱਤੇ ਜਿਹੜੇ ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਮਿਲਦੇ ਨੇ, ਉਹਨਾਂ ਨੂੰ ਵੀ 10 ਰੁਪਏ ਤੋਂ ਘਟਾ ਕੇ ਹੁਣ ਇਹਨਾਂ ਨੇ 5 5.5 ਰੁਪਏ ਕਰ ਦਿੱਤਾ ਸੀ।
ਹੂੰ ਤੁਹਾਡੇ ਨਾਲ ਕਿੰਨੇ ਨੌਜਵਾਨ ਮੁੰਡੇ ਕੰਮ ਕਰਦੇ ਨੇ?
ਸਾਡੇ ਨਾਲ ਟੋਟਲ ਅੰਮ੍ਰਿਤਸਰ ਦੇ ਵਿੱਚ ਹੈਗਾ 400 ਤੋਂ ਲੈ ਕੇ 600 ਦੇ ਵਿੱਚ ਹੈਗਾ, ਦਿਨ ਦੇ ਤੇ ਰਾਤ ਦੇ ਪਾ ਕੇ ਸਾਰੇ ਬੰਦੇ ਕੰਮ ਕਰਦੇ ਪਏ।
ਹੂੰ ਤੇ ਜੀ ਇੱਕ ਬੇਰੁਜ਼ਗਾਰ ਹੁੰਦੇ ਨੇ, ਕਿੰਨੇ ਪਰਿਵਾਰ ਜਿਹੜੇ ਨੇ ਰੋਟੀ ਖਾਂਦੇ ਨੇ ਇਸ ਕੰਮ ਤੋਂ?
ਇਹ ਜੀ ਉਹ ਲਗਭਗ 600 600 ਕਹਿ ਰਿਹਾ, 600 700 ਮੁੰਡਾ ਆ ਜਿਹੜਾ ਪਾਰਟ ਟਾਈਮ ਪਾ ਕੇ ਸਾਰੇ ਬੰਦੇ ਕੰਮ ਕਰਦੇ ਨੇ, ਬੇਰੁਜ਼ਗਾਰ ਜਿਹੜੇ ਕੰਮ ਕਰਦੇ ਪਏ ਸੀ।
ਹੂੰ
ਹੁਣ ਕਰੰਟਲੀ ਜਿਹੜੇ ਕੰਮ ਕਰਦੇ 600-700 ਬੰਦਾ।
ਹੂੰ ਇਸ ਸੰਬੰਧ ਤੁਸੀਂ ਮਿਲੇ ਹੋ ਆਪਣੇ ਅਧਿਕਾਰੀਆਂ ਨੂੰ ਕਿਸੇ ਨੂੰ?
ਹਾਂਜੀ ਜੀ, ਪਿਛਲੇ 2.5 ਸਾਲ ਤੋਂ ਅਸੀਂ ਉਹਨਾਂ ਨਾਲ ਸੰਪਰਕ ਦੇ ਵਿੱਚ ਆ ਜੀ।
ਹੂੰ
ਉਹ ਹਰ ਵਾਰੀ ਸਾਨੂੰ ਝੂਠੇ ਵਾਅਦੇ ਕਰਕੇ ਕੰਮ ਕਢਾ ਲੈਂਦੇ ਆ, ਆਪਣਾ ਦਿਨ ਤਿਉਹਾਰ ਕਢਾ ਲੈਂਦੇ ਆ।
ਹੂੰ
ਉਹ ਸਾਨੂੰ ਵਾਅਦਾ ਝੂਠਾ ਦਿੱਤਾ ਜਾਂਦਾ ਕਿ ਪੈਸੇ ਵੱਧ ਜਾਣਗੇ, ਤੇ ਜਿਹੜੇ ਬੰਦੇ ਮਾੜੇ ਮੋਟੇ ਜਿੱਦਾਂ ਜਾਂਦੇ ਨੇ।
ਕੁਮਾਰ।
ਮਨੋਜ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਸਰ 1.5 ਸਾਲ ਤੋਂ ਉੱਪਰ ਹੋ ਗਿਆ।
ਹੂੰ
ਔਰ ਪਹਿਲੇ ਤਾਂ ਮੈਂ ਇਹਨਾਂ ਦੀ ਰਿਸਪੈਕਟ ਕਰਦਾ ਸੀ ਕਿ ਵੀ ਇਸ ਕੰਪਨੀ ਦੇ ਵਿੱਚ ਜਿਹੜੇ ਹੈਂਡੀਕੈਪਸ ਨੇ ਉਹਨਾਂ ਨੂੰ ਬਕਾਇਦਾ ਅਰਨਿੰਗ ਕਰਨ ਦਾ ਰੋਟੀ ਲੋਕ ਮੰਗਤੇ ਬਣੇ ਨੇ। ਅਸੀਂ ਇਸ ਲਈ ਰਿਸਪੈਕਟ ਕਰਦੇ ਸਾਂ ਇਸ ਕੰਪਨੀ ਦੀ, ਪਰ ਇਹਦੇ ਵਿੱਚ ਇਹ ਚੀਜ਼ ਆਈ ਹੈ ਕਿ ਵੀ ਬਹੁਤ ਜ਼ਿਆਦਾ ਘਾਣ ਹੋ ਰਿਹਾ। ਇਹਨਾਂ ਦੇ ਲਈ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈ ਜੀ। ਹੁਣ ਇਹਨਾਂ ਦੇ ਉੱਤੇ ਇੱਕ ਪਹਿਲੇ ਇਹਨਾਂ ਨੇ ਲਾਇਆ ਸੀ ਕਿ ਵੀ ਤੁਹਾਡੀ ਮੋਬਾਈਲ ਦਾ ਤੇ ਤੁਹਾਡੀ ਬਾਈਕ ਦਾ ਮੇਨਟੇਨੈਂਸ ਦਾ ਜ਼ਿੰਮਾ ਕੰਪਨੀ ਚੁੱਕੇਗੀ। ਉਹਨੂੰ ਚੇਂਜ ਕਰਕੇ ਤੇ ਇਸ ਪਾਸੇ ਨੂੰ ਲੈ ਕੇ ਆ ਗਏ। ਇਹਦੇ ਮੰਨ ਲਓ ਮੈਂ ਜਾ ਰਿਹਾ।
ਹੂੰ।
ਐਕਸੀਡੈਂਟ ਹੋ ਜਾਂਦਾ, ਮੈਂ ਬਚ ਗਿਆ, ਮੇਰਾ ਮੋਬਾਈਲ ਟੁੱਟ ਗਿਆ, ਮੇਰੇ ਮੋਬਾਈਲ ਦੇ ਨਾਲ ਰੋਜੀ ਰੋਟੀ ਹੈ, ਠੀਕ ਹੈ ਜੀ। ਕਿ ਤੁਹਾਨੂੰ ਪਹਿਲੇ ਐਡਮਿਟ ਹੋਏ ਹੋਵੋਗੇ ਤੇ ਤੁਹਾਨੂੰ ਮੋਬਾਈਲ ਦੀ ਰਿਪੇਅਰ ਦੇ ਪੈਸੇ 2500 ਮਿਲੇਗਾ। ਦੱਸੋ, ਇਹ ਕੋਈ ਜ਼ਰੂਰੀ ਥੋੜ੍ਹੀ ਹੈ ਕਿ ਵੀ ਹੁਣ ਮੰਨ ਲਓ ਮੈਂ ਸੱਟ ਲਵਾ ਕੇ ਐਡਮਿਟ ਹੋਵਾਂ ਤੇ ਫੇਰ ਹੀ ਤਾਂ ਕੋਈ ਇੰਸ਼ੋਰੈਂਸ ਦੇ 2500 ਰੁਪਏ ਲਵਾਂ। ਮੈਨੂੰ ਤਾਂ ਬੈਟਰ ਇਹ ਹੈ ਕਿ ਮੈਂ ਸਾਰਾ ਦਿਨ ਸਲਾਮਤ ਘਰ ਜਾਵਾਂ, ਮੈਂ ਕਿਉਂ ਆਪਣੀ ਲੱਤ ਬਾਂਹ ਤੁੜਾ ਕੇ ਆਪਣੇ ਉੱਤੇ ਕੋਈ ਚਾਰ ਪੈਸੇ ਲਵਾਵਾਂ? ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਬਰੀ ਇਹਨਾਂ ਤੇ ਥੋਪੀਆਂ ਜਾ ਰਹੀਆਂ ਨੇ। ਪਰਸੋਂ ਮੈਂ ਇਹਨਾਂ ਦੇ ਨਾਲ ਸੀ, ਮੈਂ ਦਿਨ ਦੇ ਟਾਈਮ ਕੰਮ ਕਰਦਾ ਜੀ, ਮੈਂ ਇਹਨਾਂ ਦੇ ਨਾਲ ਸੀ, ਇਹਨਾਂ ਦਾ ਪ੍ਰੋਟੈਸਟ ਵੇਖਿਆ, ਬੜਾ ਪੀਸਫੁਲ ਪ੍ਰੋਟੈਸਟ ਸੀ, ਜਦ ਕਿ ਉਹਨਾਂ ਵੱਲੋਂ ਇਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਸੀ ਔਰ ਬਾਰ-ਬਾਰ ਇਹਨਾਂ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਵੀ ਜੇ ਤੁਸੀਂ ਇਹ ਕੰਮ ਕਰੋਗੇ ਤੇ ਅਸੀਂ ਇੰਜ ਕਰ ਦਿਆਂਗੇ, ਇੰਜ ਕਰ ਦਿਆਂਗੇ। ਜੋ ਕਾਰਵਾਈ ਇਹਨਾਂ ਨੇ ਕਰ ਰਾਤ ਹੀ ਕਰ ਦਿੱਤੀ ਆ, ਪਰ ਜਿਹੜੀਆਂ ਇਹਨਾਂ ਦੀ ਆਈਡੀਆਂ ਬੰਦ ਕੀਤੀਆਂ ਗਈਆਂ ਨੇ, ਇਹ ਸਾਡੇ ਮੁਲਕ ਦੇ ਸੰਵਿਧਾਨ ਦਾ ਬਿਲਕੁਲ ਉਲੰਘਣ। ਇੱਥੇ ਮੁਲਕ ਦੇ ਵਿੱਚ ਜੇ ਬੰਦਾ ਕੋਈ ਆਜ਼ਾਦ ਪੈਦਾ ਹੋਇਆ, ਸਾਡਾ ਕਨਸਟੀਟਿਊਸ਼ਨ ਕਹਿੰਦਾ ਕਿ ਆਪਣੀ ਆਵਾਜ਼ ਚੁੱਕਣ ਦਾ ਸਾਨੂੰ ਹੱਕ ਹੈ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਸਾਡੇ ਗਲੇ ਦੱਬਣੇ ਸ਼ੁਰੂ ਕਰ ਦਿਓਗੇ। ਫਿਰ ਤੁਹਾਨੂੰ ਪਤਾ ਹਾਲੇ ਤੱਕ ਤੇ ਵਿਰੋਧ ਨਹੀਂ ਸ਼ੁਰੂ ਹੋਇਆ, ਹਾਲੇ ਤੱਕ ਤੇ ਸ਼ਾਂਤਮਈ ਜਿਹਨਾਂ ਦਾ ਕੰਮ ਚੱਲਦੀ ਪਈ ਹੈ। ਇਹ ਨਾ ਹੋਵੇ ਕਿ ਵੀ ਇਹਨਾਂ ਦਾ ਸੰਘਰਸ਼ ਜਿਹੜਾ ਕੋਈ ਜ਼ਿਆਦਾ ਮਤਲਬ ਹੈਵੀ ਜਾਂ ਰੋਸ ਭਰਾ ਹੋ ਜਾਵੇ। ਇਸ ਲਈ ਸਾਡੀ ਬੇਨਤੀ ਇਹੀ ਹੈ ਕਿ ਆਪ ਜੀ ਦੇ ਥਰੂ, ਮਾਨਯੋਗ ਅਫਸਰਾਂ ਦੇ ਥਰੂ ਕਿ ਵੀ ਇਹ ਚੀਜ਼ ਨੂੰ ਜਦ
ਕੀ ਲੱਗਦਾ ਵੀ ਜੇਕਰ ਤੁਹਾਡੀ ਆਵਾਜ਼ ਨਾ ਮੰਨੀ ਤੇ ਸੰਘਰਸ਼ ਲੰਬਾ ਚੱਲੂਗਾ ਇਹ?
ਬਿਲਕੁਲ ਜੀ, ਜਦੋਂ ਤੱਕ ਕੰਪਨੀ ਦੇ ਨੂੰ ਅਸੀਂ ਸਾਡੀਆਂ ਮੰਗਾਂ ਲਈ ਮਜਬੂਰ ਨਹੀਂ ਕਰ ਦਿੰਦੇ, ਸਾਡੇ ਬੰਦੇ ਸੈਟੀਸਫਾਈਡ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਇਹ ਕੰਮ ਕੰਟੀਨਿਊ ਰਹੇਗਾ ਜੀ।
ਠੀਕ ਹੈ, ਧੰਨਵਾਦ।